ਤੁਸੀਂ ਦੇਖ ਰਹੇ ਹੋ on pro punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਇੱਕ ਐਸੇ ਪਰਿਵਾਰ ਕੋਲੇ ਪਹੁੰਚੇ ਹਾਂ ਜਿਹਦਾ ਕਿ ਗਰੀਬੀ ਦਾ ਜਿੱਥੇ ਜਾ ਕੇ ਅੰਤ ਹੁੰਦਾ ਹੈ, ਉਸ ਜਿਹੜਾ ਕਤਾਰ ਦੇ ਉੱਪਰ ਹੈ ਪਰਿਵਾਰ ਹੈ ਜਿਹੜਾ ਖੜਾ ਹੋਇਆ ਹੈ। ਸਾਰਿਆਂ ਤੋਂ ਪਹਿਲਾਂ ਦੱਸ ਦਈਏ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੇਅਰ ਤੁਸੀਂ ਸਾਡੇ ਕਰਕੇ ਨਹੀਂ ਕਰਨਾ, ਇਸ ਪਰਿਵਾਰ ਕਰਕੇ ਕਰਨਾ, ਆਹ ਨਿੱਕੇ ਜਿਹੇ ਇਸ ਬੱਚੇ ਕਰਕੇ ਕਰਨਾ ਹੈ। ਹੁਣ ਅੱਗੇ ਤੁਹਾਨੂੰ ਇਹਦੀ ਸਟੋਰੀ ਦੱਸਾਂਗੇ। ਇਹਨਾਂ ਕਰਕੇ ਵੀਡੀਓ ਸ਼ੇਅਰ ਹੈ ਜਿਹੜੀ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡਾ ਸ਼ੇਅਰ ਵੀ ਇਹਨਾਂ ਦੀ ਇੱਕ ਸੇਵਾ ਦੇ ਵਿੱਚ ਹੈ ਜਿਹੜਾ ਹਿੱਸਾ ਪਾ ਸਕਦਾ ਹੈ। ਤੁਹਾਡੀ ਸੇਵਾ ਇਹਨਾਂ ਦੇ ਜਿਹੜਾ ਹੈਗਾ ਚਰਨਾਂ ਦੇ ਵਿੱਚ ਮਨਜ਼ੂਰ ਹੈ ਜਿਹੜੀ ਹੋ ਸਕਦੀ ਹੈ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਫੱਤਾ ਮਾਲੋਕਾ ਵਿਖੇ। ਫੱਤਾ ਮਾਲੋਕਾ ਦਾ ਇਹ ਪਰਿਵਾਰ ਹੈ। ਇਸ ਭਰਾ ਨੇ ਸਾਨੂੰ ਦੱਸਿਆ ਕਿ ਸਾਡਾ ਹੱਸਦਾ ਵਸਦਾ ਪਰਿਵਾਰ ਸੀ, ਤਿੰਨ ਭਰਾ ਸੀ, ਭੈਣ ਸੀ, ਸਾਰਾ ਕੁਝ ਸੀਗਾ। ਇਸ ਬੱਚੇ ਦਾ ਜਿਹੜਾ ਹੈਗਾ ਪਿਓ ਦਾ ਸਾਇਆ ਇਹਦੇ ਸਿਰ ਤੋਂ ਉੱਠ ਗਿਆ, ਠੀਕ ਹੈ, ਮਾਂ ਇਸ ਦੀ ਇਸ ਨੂੰ ਛੱਡ ਕੇ ਚਲੀ ਗਈ। ਉਹ ਮੈਂ ਤਾਂ ਇਹ ਕਹੂੰਗਾ ਸ਼ੁੱਧ ਪੰਜਾਬੀ ਦੇ ਵਿੱਚ ਵੀ ਉਹ ਕੈਸੀ ਕਲਯੁਗੀ ਮਾਂ ਸੀ ਜਿਹੜੀ ਇਸ ਬੱਚੇ ਨੂੰ, 1.5 ਸਾਲ ਦਾ ਬੱਚਾ ਸੀ ਉਸ ਟਾਈਮ, ਜਿਹੜੀ 1.5 ਸਾਲ ਦੇ ਬੱਚੇ ਨੂੰ ਆਪਦੇ ਖੂਨ ਮਤਲਬ ਜਿਗਰ ਦੇ ਟੋਟੇ ਨੂੰ ਜਿਹੜੀ ਛੱਡ ਕੇ ਚਲੀ ਗਈ। ਕੈਸਾ ਉਸ ਦਾ ਦਿਲ ਹੋਊਗਾ, ਕੈਸੀ ਉਹ ਮਾਂ ਹੋਊਗੀ, ਤੁਸੀਂ ਆਪ ਹੈ ਜਿਹੜਾ ਸੋਚ ਸਕਦੇ ਹੋ। ਬਾਕੀ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਤੇ ਬਾਕੀ ਮਕਾਨ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਮਕਾਨ ਦੇ ਹਾਲਾਤ ਹੈ ਜਿਹੜਾ ਕੀ ਹੈ, ਤੇ ਇਹ ਆਪ ਦੀ ਰੋਟੀ ਆਪ ਪਕਾਉਣ ਵਾਸਤੇ ਜਿਹੜੇ ਮਜਬੂਰ ਹੈ। ਤੇ ਕਈ ਵਾਰ ਤਾਂ ਇਹਨਾਂ ਨੇ ਦੱਸਿਆ ਕਿ ਭੁੱਖੇ ਤੱਕ ਵੀ ਇਹਨਾਂ ਨੂੰ ਸੌਣਾ ਪੈਂਦਾ, ਰੋਟੀ ਨਹੀਂ ਜੁੜਦੀ। ਤੇ ਹੁਣ ਜਿਹੜਾ ਇਸ ਬੱਚੇ ਦੇ ਕੋਲੇ ਸਿਰਫ ਇਸ ਦਾ ਤਾਇਆ ਰਹਿ ਰਿਹਾ ਹੈ। ਇਸ ਦਾ ਤਾਇਆ ਇਹਦਾ ਪਾਲਣ ਪੋਸ਼ਣ ਬੱਚੇ ਦਾ ਜਿਹੜਾ ਕਰ ਰਿਹਾ, ਸਰਕਾਰੀ ਸਕੂਲ ਦੇ ਵਿੱਚ ਹੈ ਜਿਹੜਾ ਪੜ੍ਹਾਈ ਕਰ ਰਿਹਾ ਹੈਗਾ। ਪਰ ਤਾਇਆ ਵੀ ਹੁਣ ਕਿਤੇ ਨਾ ਕਿਤੇ ਬਿਮਾਰ ਹੈ ਜਿਹੜਾ ਹੋ ਗਿਆ, ਤੇ ਬਿਮਾਰ ਹੋਣ ਕਾਰਨ ਇਸ ਨੂੰ ਵੀ ਘਰੇ ਰਹਿਣਾ ਪਿਆ ਤੇ ਇਲਾਜ ਕਰਵਾਉਣ ਤੱਕ ਨੂੰ ਵੀ ਜਿਹੜਾ ਪੈਸੇ ਹੈ ਨਹੀਂ। ਠੀਕ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਬਾਈ ਜੀ, ਕੌਣ ਕੌਣ ਸੀਗਾ ਆਪਣੇ ਪਰਿਵਾਰ ਦੇ ਵਿੱਚ?
ਮਾਂ ਪਿਓ ਵੀ ਸੀਗਾ ਜੀ, ਅਸੀਂ ਤਿੰਨ ਭਾਈ ਸੀਗੇ ਜੀ, ਇੱਕ ਭੈਣ ਸੀਗੀ। ਤੇ ਮੇਰੀ ਭੈਣ ਨੂੰ ਮਿਰਗੀ ਦਾ ਦੌਰਾ ਪੈਂਦਾ ਸੀਗਾ ਜੀ, ਤੇ ਮੇਰੇ ਪਿਓ ਨੂੰ ਵੀ ਦੌਰਾ ਪੈਂਦਾ ਸੀਗਾ ਜੀ, ਤੇ ਉਹ ਵੀ ਗੁਜ਼ਰ ਗਏ। ਮੇਰੀ ਮਾਂ ਦੇ ਸਿਰ 'ਚ ਕੈਂਸਰ ਹੋ ਗਿਆ ਸੀ, ਉਹ ਵੀ ਗੁਜ਼ਰ ਗਈ ਜੀ।
ਠੀਕ ਹੈ।
ਤੇ ਮੇਰਾ ਭਾਈ ਬਿਮਾਰ ਰਹਿਣ ਲੱਗ ਗਿਆ ਜਦੋਂ ਉਹਦੇ ਘਰ ਵਾਲੀ ਭੱਜ ਗਈ ਜੀ, ਉਦੋਂ ਬਾਅਦ ਉਹ ਬਿਮਾਰ ਰਹਿਣ ਲੱਗ ਗਿਆ। ਉਦੋਂ ਬਾਅਦ ਉਹਨੇ ਖੁਦਕੁਸ਼ੀ ਕਰ ਲਈ।
ਖੁਦਕੁਸ਼ੀ ਕਰ ਲਈ ਸੀ।
ਹਾਂਜੀ।
ਤੇ ਹੁਣ ਬੱਚੇ ਦਾ ਪਾਲਣ ਪੋਸ਼ਣ ਤੁਸੀਂ ਕਰਦੇ ਹੋ?
ਹਾਂਜੀ, ਅਸੀਂ ਕਰਦੇ ਹਾਂ। 1.5 ਸਾਲ ਦਾ ਪਾਲਣ ਲੱਗਿਆ ਜੀ ਮੈਂ ਇਹਨੂੰ, 1.5 ਸਾਲ ਦਾ ਸੀਗਾ ਜੀ ਇਹ।
ਤੇ ਹੁਣ ਕਿੰਨੇ ਸਾਲ ਦਾ ਹੋ ਗਿਆ?
ਹੁਣ ਇਹਨੂੰ 8ਵਾਂ ਸਾਲ ਲੱਗਿਆ ਜੀ।
ਅੱਛਾ, 8ਵਾਂ ਸਾਲ ਲੱਗਿਆ, ਯਾਨੀ ਕਿ 6.5 ਸਾਲ ਹੋ ਗਏ ਪਾਲਦੇ ਨੂੰ।
ਹਾਂਜੀ।
ਤੇ ਇਹ ਫਿਰ ਬਾਈ ਰੋਟੀ ਟੁੱਕ ਦਾ ਤੁਸੀਂ ਕਿਵੇਂ ਕਰਦੇ ਹੋ?
ਅਸੀਂ ਆਪ ਬਣਾਉਂਦੇ ਸੀਗੇ ਜੀ, ਕੰਮ ਦਿਹਾੜੀ ਤੇ ਜਾਂਦੇ ਸੀਗੇ ਜੀ, ਉੱਧਰੋਂ ਆ ਜਾਂਦੇ ਸੀਗੀ, ਜ਼ਿਮੀਂਦਾਰ ਭੇਜ ਦਿੰਦੇ ਸੀਗੇ ਜੀ।
ਉਹ ਤੇ ਨਹੀਂ ਅਸੀਂ ਆਪ ਬਣਾ ਲੈਂਦੇ ਸੀਗੇ ਜੀ। ਹੁਣ ਬਿਮਾਰ ਹੋ ਗਏ, ਹੁਣ ਉਹ ਜਿਹਦੇ ਕੰਮ ਧੰਦਾ ਕਰਦੇ ਸੀਗੇ ਜੀ, ਉਹ ਫੜਾ ਜਾਂਦੇ ਆ।
ਅੱਛਾ ਅੱਛਾ।
ਹਾਂਜੀ।
ਤੇ ਬਾਈ, ਦਿਹਾੜੀ ਨਾਲ ਤਾਂ ਯਾਰ ਚੁੱਲ੍ਹਾ ਹੀ ਮਸਾਂ ਚੱਲਦਾ ਹੋਊ, ਬੱਚੇ ਦਾ ਲੀੜਾ ਕੱਪੜਾ ਹੋਰ ਸਾਰਾ ਕੁਝ ਔਖਾ ਬਹੁਤ ਹੋਊਗਾ।
ਬਸ ਜੀ, ਜਿਹੋ ਜਿਹਾ ਫਿਰ ਟਾਈਮ ਪਾਸ ਕਰਨਾ ਪੈਂਦਾ ਜੀ। ਬਸ ਕੁਛ ਇਹ 'ਤੇ ਲਾ ਦਿੰਦਾ, ਕੁਛ ਖਰਚਾ ਵਰਚਾ ਹੋ ਜਾਂਦਾ ਜੀ।
ਅੱਛਾ ਅੱਛਾ। ਤੇ ਜਦੋਂ ਇਹਦੀ ਮਾਂ ਛੱਡ ਕੇ ਗਈ ਆ, ਉਦੋਂ ਕਿੰਨੇ ਸਾਲ ਦਾ ਸੀ ਜਵਾਕ?
ਉਦੋਂ ਇਹ 1.5 ਕੁ ਸਾਲ ਦਾ ਸੀਗਾ ਜੀ।
1.5 ਸਾਲ ਦਾ ਸੀਗਾ।
ਹਾਂਜੀ।
ਠੀਕ ਹੈ। ਪੁੱਤ, ਦੇਖੀ ਹੈ ਤੂੰ ਆਪਦੀ ਮਾਂ? ਦੇਖੀ ਨਹੀਂ? ਅੱਛਾ, ਹੁਣ ਕਿਹੜੀ ਕਲਾਸ ਚ ਪੜ੍ਹਦਾ ਹੈ?
ਤੀਜੀ 'ਚ।
ਤੀਜੀ ਚ ਪੜ੍ਹਦਾ। ਅੱਛਾ, ਕਿਹੜੇ ਸਕੂਲ ਚ?
ਸਰਕਾਰੀ ਪ੍ਰਾਇਮਰੀ 'ਚ।
ਸਰਕਾਰੀ ਪ੍ਰਾਇਮਰੀ ਸਕੂਲ ਚ ਪੜ੍ਹਦਾ ਹੈ। ਅੱਛਾ, ਆ ਤੁਸੀਂ ਬੱਚੇ ਦੇ ਹਾਲਾਤ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਇਹ ਬੱਚਾ ਜਿਹਨੇ ਕਿ ਆਪਦੀ ਮਾਂ ਤੱਕ ਦੇਖੀ ਨਹੀਂ ਤੇ ਮੂੰਹ ਦੇ ਵਿੱਚੋਂ ਸ਼ਬਦ ਨਹੀਂ ਨਿਕਲੇ ਵੀ ਮੈਂ ਮਾਂ ਨਹੀਂ ਦੇਖੀ, ਸਿਰਫ ਸਿਰ ਹਿਲਾਤਾ। ਇਸ ਬੱਚੇ ਕਰਕੇ ਤੁਸੀਂ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਕੋਈ ਵੀਰ ਮਦਦ ਕਰਨਾ ਚਾਹੁੰਦਾ ਹੈ, ਤਾਂ ਸਿੱਧਾ ਇਸ ਪਰਿਵਾਰ ਨਾਲ ਆ ਕੇ ਮਿਲ ਸਕਦਾ ਹੈ। ਕਿਸੇ ਨੂੰ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ, ਸਿੱਧਾ ਪਿੰਡ ਫੱਤਾ ਮਾਲੋਕਾ ਆਓ, ਉੱਥੇ ਆ ਕੇ ਤੁਸੀਂ ਮਿਲੋ। ਤੇ ਸਾਡੇ ਨਾਲ ਗਵਾਂਢੀ ਵੀ ਬਾਈ ਮੌਜੂਦ ਨੇ, ਆਪਾਂ ਇਹਨਾਂ ਨੂੰ ਪੁੱਛਾਂਗੇ। ਬਾਈ ਜੀ ਆਇਓ, ਮਾੜਾ ਜਿਹਾ ਦੱਸਿਓ ਪਰਿਵਾਰ ਬਾਰੇ ਕੀ ਗੱਲਬਾਤ ਹੈ, ਕੀ ਹਾਲਾਤ ਸੀ। ਇੱਧਰ ਛਾਂ ਦੇ ਵਿੱਚ ਆਇਓ।
ਇਹ ਬਹੁਤ ਵੱਡਾ ਪਰਿਵਾਰ ਸੀਗਾ ਜੀ, ਡੰਗਰ ਪਸ਼ੂ ਵੀ ਬਹੁਤ ਸੀਗੇ, ਸਾਰਾ ਕੁਝ ਸੀਗਾ ਤੇ ਅੱਜ ਇਸ ਲਈ ਤੇ ਆ ਗਏ ਵੀ ਇਕੱਲੇ ਇਕੱਲੇ ਕਰਕੇ ਕਿਸੇ ਨੂੰ ਬਿਮਾਰੀਆਂ ਨਾਲ ਸਾਰਾ ਘਰ ਹੀ ਖਾਲੀ ਹੋ ਗਿਆ।
ਅੱਛਾ।
ਹਾਂਜੀ।
ਤੇ ਹੁਣ ਬਾਈ ਇਹਨਾਂ ਦੇ ਹਾਲਾਤ ਕੀ ਹੈ ਮੌਜੂਦਾ ਹਾਲਾਤਾਂ 'ਚ?
ਹਾਲਾਤ ਤਾਂ ਜਦੋਂ ਕੋਈ ਕਿਤੇ ਜਮਾਂ ਡਿੱਗ ਡੁੱਗ ਪੈਂਦੇ ਆ, ਚੱਕ ਕੇ ਪਾ ਦਿੰਦੇ ਆ ਮੰਜੇ ਤੇ, ਕਈ ਵਾਰੀ ਬਿਮਾਰ ਹੋ ਜਾਂਦਾ ਜਾਂ ਕਿਤੇ ਡਾਕਟਰ ਕੋਲ ਲੈ ਗਏ ਫੜ ਕੇ। ਐਸ ਲੋਟ ਤਾਂ ਅਸੀਂ ਕਰ ਸਕਦੇ ਹਾਂ ਮਦਦ, ਅਸੀਂ ਵੀ ਗਰੀਬ ਬੰਦੇ ਹਾਂ, ਸਾਥੋਂ ਵੀ ਨਹੀਂ ਇਹਨਾਂ ਦਾ ਹੁੰਦਾ।
ਨਹੀਂ ਹੁੰਦਾ, ਬਿਲਕੁਲ ਬਿਲਕੁਲ, ਆਪਦਾ ਘਰ ਨਹੀਂ ਚੱਲਦਾ, ਬਿਲਕੁਲ ਔਖਾ ਹੋ ਜਾਂਦਾ।
ਹਾਂਜੀ।
ਪਰ ਫਿਰ ਵੀ ਧੰਨ ਜਿਗਰਾ ਜਿਹੜਾ ਜਿੰਨੀ ਕੁ ਮਦਦ ਹੁੰਦੀ ਹੈ ਤੁਸੀਂ ਓਨੀ ਕੁ ਕਰਦੇ ਹੋ।
ਹਾਂਜੀ।
ਤੇ ਰੋਟੀ ਟੁੱਕ ਬਾਈ ਕਾਸ ਤੇ ਪਕਾਉਂਦੇ ਇਹ?
ਰੋਟੀ ਟੁੱਕ ਗੈਸ ਹੈਗਾ ਜੀ।
ਗੈਸ ਹੈਗਾ?
ਹਾਂਜੀ।
ਠੀਕ ਆ, ਉਸ ਤੇ ਪਕਾ ਪਕੂ ਲੈਂਦੇ।
ਉਹ 'ਤੇ ਪਕਾ ਲੈਂਦੇ ਆ ਜੀ।
ਠੀਕ ਹੈ, ਕਿਉਂਕਿ ਮੈਂ ਤਾਂ ਪੁੱਛਣ ਦਾ ਮਤਲਬ ਇਹ ਸੀ ਨਾ, ਮੈਂ ਕਿਹਾ ਬਾਲਣ ਬੁਲਣ ਗਿੱਲਾ ਹੋ ਜਾਂਦਾ, ਬਾਰਿਸ਼ਾਂ ਦਾ ਟਾਈਮ ਹੈ।
ਨਾ, ਗੈਸ ਹੈਗਾ ਜੀ, ਗੈਸ ਭਰਾ ਲੈਂਦਾ ਗਾ ਕਿਤੇ ਇਕੱਠੇ ਕਰਕੇ ਪੈਸੇ 4 ਰੁਪਈਏ, ਉਹ ਫਿਰ ਚੱਲੀ ਜਾਂਦਾ।
ਹੂੰ।
ਇਹਨਾਂ ਨੇ ਕਿਹੜਾ ਦੋ ਰੋਟੀਆਂ ਪਕਾਉਣੀਆਂ ਆਉਂਦੀਆਂ, ਬਸ ਆਪਦੀਆਂ ਪਕਾ ਕੇ ਖਾ ਲੈਂਦੇ ਹੈਗੇ।
ਅੱਛਾ ਅੱਛਾ।
ਹਾਂਜੀ।
ਬਹੁਤ ਮੁਸ਼ਕਲ ਦੀ ਘੜੀ ਦੇ ਵਿੱਚ ਹੈ ਇਹ ਪਰਿਵਾਰ ਹੈ ਜਿਹੜਾ ਜਿਉਂ ਰਿਹਾ। ਤੇ ਵੀਰ ਬਣ ਕੇ ਸਾਡੇ ਮਾਧਿਅਮ ਰਾਹੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਜਿਹੜਾ ਜ਼ਰੂਰ ਪਹੁੰਚੋ। ਤੇ ਇੱਕ ਸੰਸਥਾ ਦੇ ਵੀਰ ਵੀ ਸਾਡੇ ਨਾਲ ਪਹੁੰਚੇ ਆ, ਤਾਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਆਪਾਂ ਮਹੀਨੇ ਦਾ ਰਾਸ਼ਨ ਆ ਜਿਹੜਾ ਇਹਨਾਂ ਦਾ ਲਵਾ ਦਿਆਂਗੇ। ਰਾਸ਼ਨ ਤਾਂ ਪਹੁੰਚਦਾ ਹੋ ਜੂ, ਲੇਕਿਨ ਜਿੱਦੇ ਛੱਤ ਡਿੱਗ ਪਈ ਉਹਦੇ ਕੀ ਹਾਲਾਤ ਹੋਣਗੇ? ਤਾਂ ਇਹਨਾਂ ਦੀਆਂ ਛੱਤਾਂ ਵੀ ਪੱਕੀਆਂ ਕਰਾਉਣੀਆਂ ਜਿਹੜੀਆਂ ਜ਼ਰੂਰੀ ਹੈ, ਕਿਉਂਕਿ ਬਾਅਦ ਦੇ ਵਿੱਚ ਸੁਸਾਈਡ ਜਾਂ ਰਿਪ ਲਿਖਣ ਦਾ ਫਾਇਦਾ ਨਹੀਂ ਜਦੋਂ ਸਾਰਾ ਪਰਿਵਾਰ ਥੱਲੇ ਆ ਕੇ ਗੁਜ਼ਰ ਗਿਆ, ਮਰ ਗਿਆ। ਉਸ ਤੋਂ ਬਾਅਦ ਰਿਪ ਜਾਂ ਸੁਸਾਈਡ ਨਾ ਲਿਖਿਓ, ਉਸ ਤੋਂ ਪਹਿਲਾਂ ਇਸ ਪਰਿਵਾਰ ਨੂੰ ਸੰਭਾਲ ਲਓ, ਉਸ ਤੋਂ ਪਹਿਲਾਂ ਇਸ ਪਰਿਵਾਰ ਦੇ ਜਿਹੜਾ ਬਾਂਹ ਫੜ ਲਓ, ਤਾਂ ਕਿ ਇਸ ਪਰਿਵਾਰ ਨੂੰ ਨਵੀਂ ਜ਼ਿੰਦਗੀ ਹੈ ਜਿਹੜੀ, ਨਵਾਂ ਸਕੂਨ ਹੈ, ਉਹ ਮਿਲ ਸਕੇ। ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਤੇ ਹੱਥ ਜੋੜ ਕੇ ਬੇਨਤੀ ਹੈ, ਲਾਈਕ, ਕਮੈਂਟ ਜਾਂ ਵੀਡੀਓ ਵਧੀਆ ਵਾਸਤੇ ਮੈਂ ਨਹੀਂ ਕਹੂੰਗਾ, ਕਿਉਂਕਿ ਮੇਰਾ ਵੀ ਦਿਲ ਪੁੱਛਿਆ ਰੋੜੀ ਦਾ, ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਜਦੋਂ ਇਸ ਪਰਿਵਾਰ ਕੰਨੀ ਦੇਖਦੇ ਆ। ਤਾਂ ਵੀਡੀਓ ਨੂੰ ਸ਼ੇਅਰ ਹੀ ਕਰ ਦਿਓ ਕੱਲਾ ਬਸ, ਤੇ ਸ਼ੇਅਰ ਨਾਲ ਵੀ ਤੁਹਾਡੀ ਮਦਦ ਹੈ ਜਿਹੜੀ ਇਹਨਾਂ ਦੇ ਇਸ ਪਰਿਵਾਰ ਦੀ, ਇਹ ਤੁਹਾਡੀ ਲੇਖੇ ਲੱਗ ਜੂਗੀ। ਤਾਂ ਤੁਸੀਂ ਯਾਰ ਇਹ ਸੋਚ ਕੇ ਦੇਖੋ ਵੀ ਤੁਸੀਂ ਇੱਕ ਕੱਪ ਚਾਹ ਦਾ ਛੱਡ ਦਿਓ ਰੋਜ਼, 15 ਰੁਪਏ ਤਾਂ ਪਾ ਦਿਓ, 15-15 ਰੁਪਈਆਂ ਨਾਲ ਵੀ ਹੋ ਜੂ। ਤੇ ਇਸ ਪਰਿਵਾਰ ਦਾ ਜਿਹੜਾ ਅਕਾਊਂਟ ਆ, ਖਾਤਾ ਨੰਬਰ ਆ, ਉਹ ਅਸੀਂ ਥੱਲੇ ਮੈਂਸ਼ਨ ਕਰ ਦਿਆਂਗੇ, ਤਾਂ ਉਸ ਖਾਤੇ ਦੇ ਵਿੱਚ ਆ ਤੁਸੀਂ ਪੇਮੈਂਟ ਪਾ ਦਿਓ। ਜੇ ਸਿੱਧੀ ਆ ਕੇ ਮਦਦ ਕਰਨੀ ਆ ਤਾਂ ਇਸ ਪਰਿਵਾਰ ਤੱਕ ਆ ਜਿਹੜਾ ਸਿੱਧਾ ਤੁਸੀਂ ਪਹੁੰਚ ਕਰਕੇ ਮਦਦ ਕਰ ਸਕਦੇ ਹੋ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ।